ਦੋਸਤੋ, ਨਵੇਂ ਵਰ੍ਹੇ ਦੀਆਂ ਬਹੁਤ-ਬਹੁਤ ਵਧਾਈਆਂ ਤੇ ਦੋ ਹਜ਼ਾਰ ਪੱਚੀ ਦੀ ਪਹਿਲੀ ਵਾਰਤਾਲਾਪ, ਪਹਿਲੀ ਗੱਲਬਾਤ। ਤੇ ਅੱਜ ਆਪਾਂ ਦੋਸਤੋ ਜਿਹੜੀ ਗੱਲ ਕਰਨੀ ਆ ਤੁਹਾਡੇ ਨਾਲ, ਉਹ ਹੈ ਭਾਈਚਾਰਾ। ਇੱਕ ਬਹੁਤ ਵੱਡੇ ਵਿਦਵਾਨ ਹੋਏ ਨੇ ਲੀਓ ਟੋਲਸਟਾਏ, ਉਹਨਾਂ ਨੇ ਕਿਹਾ ਕਿ ਤੁਹਾਡੀ ਤਰੱਕੀ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਤੁਹਾਡਾ ਪਰਿਵਾਰ ਹੈ। ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਟਿਕਾਣੇ ਅਸੀਂ ਨਹੀਂ ਛੱਡ ਸਕਦੇ ਆਪਣੀ ਫੈਮਿਲੀ ਕਰਕੇ ਕਿ ਇੱਥੋਂ ਐਂ ਹੋ ਜੂ, ਇੱਥੋਂ ਇਸ ਤਰ੍ਹਾਂ ਹੋ ਜੂ। ਤੇ ਜੇਕਰ ਸਾਡੇ ਜਗਤ ਗੁਰੂ ਬਾਬਾ ਨਾਨਕ ਜੀ, ਪਹਿਲੇ ਗੁਰੂ ਨਾਨਕ ਦੇਵ ਜੀ ਵੀ ਪਰਿਵਾਰਾਂ ਦੇ ਨਾਲ, ਘਰਾਂ ਦੇ ਨਾਲ ਜੁੜੇ ਰਹਿੰਦੇ ਤਾਂ ਉਹਨਾਂ ਨੇ ਉਦਾਸੀਆਂ ਨਹੀਂ ਕਰਨੀਆਂ ਸੀ, ਉਹਨਾਂ ਨੇ ਲੋਕਾਂ ਨੂੰ ਸਿੱਧੇ ਰਾਹ ਨਹੀਂ ਪਾ ਸਕਦੇ ਸੀ। ਉਹਨਾਂ ਨੇ ਘਰ-ਬਾਰ ਛੱਡਿਆ, ਦੂਰ ਦੁਰਾਡੇ ਦੇਸ਼ ਦੇਸ਼ਾਂਤਰਾਂ ਦੇ ਵਿੱਚ ਗਏ ਤੇ ਉਹਨਾਂ ਨੇ ਜਾ ਕੇ ਆਪਣਾ ਸੱਚ ਦਾ, ਮਾਨਵਤਾ ਦਾ ਪ੍ਰਚਾਰ ਕੀਤਾ। ਤੇ ਸਾਥੀਓ, ਜੇ ਹੁਣ ਅਸੀਂ ਭਾਈਚਾਰੇ ਦੀ ਗੱਲ ਕਰੀਏ ਤੇ ਭਾਈਚਾਰਾ ਕਹਿੰਦੇ ਹੁੰਦੇ ਨੇ ਵੀ ਮੈਂ ਗੰਗਾ ਨਹਾ ਲਾਂ ਤੇ ਭਾਈਚਾਰਾ ਜੇ ਰਾਹ ਦੇ ਵਿੱਚ ਨਾ ਹੋਵੇ। ਸੋ ਡਲੇ ਮਾਰਨ ਵਾਲੇ, ਰੋੜੇ ਮਾਰਨ ਵਾਲੇ ਦੋਸਤੋ ਬਹੁਤ ਹੁੰਦੇ ਨੇ। ਸੋ ਉਹਨਾਂ ਕਮੈਂਟਸ ਦੀ, ਉਹਨਾਂ ਗੱਲਾਂ ਦੀ ਆਪਾਂ ਪਰਵਾਹ ਨਹੀਂ ਕਰਨੀ ਹੁੰਦੀ ਤੇ ਨਾ ਹੀ ਆਪਾਂ ਕਿਸੇ ਦੇ ਵਿੱਚ ਰੁਕਾਵਟ ਬਣਨਾ ਹੁੰਦਾ। ਇਹ ਦੋਨੇ ਗੱਲਾਂ ਆਪਾਂ ਕਰਨੀਆਂ ਨੇ ਕਿ ਜੇ ਕੋਈ ਤਰੱਕੀ ਕਰਦਾ, ਅਸੀਂ ਆਮ ਦੇਖਦੇ ਹਾਂ ਸਾਡੇ ਪਿੰਡਾਂ ਦੇ ਵਿੱਚ, ਖਾਸ ਕਰਕੇ ਸ਼ਹਿਰਾਂ ਦੇ ਵਿੱਚ, ਪਿੰਡਾਂ 'ਚ ਜੇ ਕੋਈ ਬੰਦਾ ਤਰੱਕੀ ਕਰ ਜਾਂਦਾ ਤਾਂ ਲੋਕ ਉਹਦੇ ਨਾਲ ਨਫ਼ਰਤ ਕਰਨ ਲੱਗ ਜਾਂਦੇ ਨੇ, ਲੋਕ ਉਹ ਤੋਂ ਦੂਰ ਹੋ ਜਾਂਦੇ ਨੇ, ਉਹਨੂੰ ਉਹਨੂੰ ਤਰ੍ਹਾਂ ਤਰ੍ਹਾਂ ਦੇ ਨਿਰਣੇ, ਤਰ੍ਹਾਂ ਤਰ੍ਹਾਂ ਦੇ ਟੈਗ ਦੇਣ ਲੱਗ ਜਾਂਦੇ ਨੇ। ਹਾਲਾਂਕਿ ਉਹਨੂੰ ਤਰੱਕੀ ਹੈ ਜਿਹੜੀ ਜਾਂ ਆਪਦੀ ਸ਼ੋਹਰਤ ਆ, ਉਹ ਆਪਦੇ ਬਲਬੂਤੇ ਖੱਟੀ ਹੁੰਦੀ ਆ। ਤਾਂ ਉਹਨਾਂ ਨੂੰ ਸਾਥੀਓ ਤਰ੍ਹਾਂ ਤਰ੍ਹਾਂ ਦੀਆਂ ਰੁਕਾਵਟਾਂ ਤਰ੍ਹਾਂ, ਜੇਕਰ ਭਾਈਚਾਰਾ ਨਾਲ ਹੋਵੇ ਤਾਂ ਉਹ ਉਸ ਤੋਂ ਵੀ ਜ਼ਿਆਦਾ ਤਰੱਕੀ ਕਰ ਸਕਦਾ ਸੀ। ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਘਟਨਾਵਾਂ ਦੀ ਮੈਂ ਤੁਹਾਡੇ ਨਾਲ ਗੱਲ ਕਰ ਲਾਂ। ਪੰਜਾਬੀ ਸਿੰਗਰਾਂ ਮੁੰਡਾ ਦਲਜੀਤ, ਤੇ ਜਦੋਂ ਇਹ ਅੰਬਾਨੀਆਂ ਦੇ ਵਿਆਹ 'ਚ ਗਿਆ ਤਾਂ ਕਹਿੰਦੇ ਇਹ ਤਾਂ ਕਾਰਪੋਰੇਟਾਂ ਦਾ ਹੋ ਗਿਆ ਜੀ, ਇਹ ਤਾਂ ਬੁਰਜੂਆ ਸਮਾਜ ਨਾਲ ਰਲ ਗਿਆ। ਤੇ ਜਦੋਂ ਇਹ ਕਿਸਾਨਾਂ ਕੋਲੇ ਗਿਆ ਤਾਂ ਦੂਜੀ ਧਿਰ ਕਹਿੰਦੀ ਵੀ ਇਹ ਤਾਂ ਦੇਸ਼ ਵਿਰੋਧੀਆਂ ਦੇ ਨਾਲ ਹੋ ਗਿਆ। ਤੇ ਜਦੋਂ ਆ ਪਿੱਛੇ ਜੇ ਹੁਣ ਇਹ ਪ੍ਰਧਾਨ ਮੰਤਰੀ ਕੋਲੇ ਗਿਆ ਤੇ ਕਹਿੰਦੇ ਇਹ ਭਗਵਾਂਕਰਨ ਹੋ ਗਿਆ ਇਹਦਾ ਤਾਂ। ਸੋ ਜੇ ਜੇ ਇਹ ਬਾਹਰ ਗਿਆ ਤਾਂ ਉੱਥੇ ਜਾ ਕੇ ਬਾਹਰਲੇ ਦੇਸ਼ਾਂ ਨੂੰ ਮਿਲਿਆ ਤਾਂ ਉੱਥੇ ਕਹਿੰਦੇ ਵੀ ਤਾਂ ਜੀ ਸਾਡੀ ਦੇਸ਼ ਦੀ ਮਾਤਰ ਭੂਮੀ ਛੱਡ ਗਿਆ। ਸੋ ਦੋਸਤੋ, ਕਿਤੇ ਜਾਣ ਨਾਲ ਉਹਦਾ ਆਪਾ ਜਾਂ ਉਹਦਾ ਅੰਦਰਲਾ ਨਹੀਂ ਬਦਲਦਾ ਹੁੰਦਾ, ਤਾਂ ਇਹਦੀ ਸਾਨੂੰ ਵਰਕ ਕੇ ਪ੍ਰੋੜਤਾ ਕਰਨੀ ਚਾਹੀਦੀ ਹੈ, ਉਸਤਤ ਕਰਨੀ ਚਾਹੀਦੀ ਆ। ਹਾਂ, ਜੇਕਰ ਬੰਦਾ ਕੋਈ ਦੇਸ਼ ਵਿਰੋਧੀ ਗੱਲ ਕਰਦਾ, ਕੋਈ ਸਮਾਜ ਵਿਰੋਧੀ, ਕੌਮ ਵਿਰੋਧੀ ਜਾਂ ਕੋਈ ਸਮਾ ਆਪਾਂ ਕਹਿ ਲਈਏ ਮਾਨਵ ਵਿਰੋਧੀ ਗੱਲ ਕਰਦਾ, ਉਹਦੀ ਘੋਰ ਨਿੰਦਿਆ ਕਰਨੀ ਬਣਦੀ ਆ। ਪਰ ਜੇਕਰ ਕੋਈ ਤਰੱਕੀ ਕਰਦਾ ਤਾਂ ਉਹਨੂੰ ਆਪਾਂ ਯਾਰ ਘੱਟੋ ਘੱਟ ਸਪੋਰਟ ਕਰੀਏ, ਉਹਦੇ ਆਪਾਂ ਰਾਹ ਦੇ ਵਿੱਚ ਰੋੜੇ ਨਾ ਸਿੱਟੀਏ, ਬਲਕਿ ਉਹਨੂੰ ਦੇਖ ਕੇ ਸਾਡੇ ਵੀ ਚਾਰ ਜਵਾਕ ਹੋਰ ਉਸ ਰਸਤੇ 'ਤੇ ਤਰੱਕੀ ਕਰਨ, ਮਿਹਨਤ ਕਰਨ, ਕਿਉਂਕਿ ਵੱਖੋ ਵੱਖਰੀਆਂ ਲਾਈਨਾਂ ਨੇ। ਪਹਿਲਾਂ ਜ਼ਮਾਨੇ 'ਚ ਹੁੰਦਾ ਸੀਗਾ ਇਕੱਲੀਆਂ ਨੌਕਰੀਆਂ ਹੁੰਦੀਆਂ ਸੀ, ਅੱਜ ਕੱਲ੍ਹ ਬਹੁਤ ਸਾਰੇ ਕੰਮ ਨੇ, ਬਹੁਪੱਖੀ ਕੰਮ ਨੇ, ਬੰਦਾ ਕਿਸੇ ਪਾਸੇ ਵੀ ਰਾਈਜ਼ ਕਰ ਸਕਦਾ, ਬੰਦਾ ਕਿਸੇ ਪਾਸੇ ਵੀ ਤਰੱਕੀ ਕਰ ਸਕਦਾ। ਸੋ ਇਹ ਇੱਕ ਛੋਟਾ ਜਿਹਾ ਮੈਸੇਜ ਆਪਾਂ ਨਵੇਂ ਸਾਲ ਤੇ ਤੁਹਾਡੇ ਨਾਲ ਸਾਂਝਾ ਕੀਤਾ ਤੇ ਉਮੀਦ ਕਰਦਾ ਤੁਹਾਨੂੰ ਇਹ ਮੈਸੇਜ ਵਧੀਆ ਲੱਗਿਆ ਹੋਊਗਾ ਤੇ ਇਸੇ ਤਰ੍ਹਾਂ ਆਪਾਂ ਜੁੜੇ ਰਹਾਂਗੇ Punjabi Tabsra ਪੇਜ ਤੇ। ਤੁਹਾਡੇ ਨਾਲ ਵਿਚਾਰਾਂ ਦੀ, ਤੁਹਾਡੇ ਨਾਲ ਸ਼ਬਦਾਂ ਦੀ ਜਿਹੜੀ ਸਾਂਝ ਆ, ਇਹ ਬਾ ਦਸਤੂਰ ਜਾਰੀ ਰਹੂਗੀ। ਤੁਹਾਨੂੰ ਇੱਕ ਵਾਰੀ ਫੇਰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤਰੱਕੀਆਂ ਆਉਣ ਤੇ ਤੁਸੀਂ ਸਾਡੇ ਨਾਲ ਆਪਣੀਆਂ ਖੁਸ਼ਖਬਰੀਆਂ, ਖੁਸ਼ ਖਬਰਾਂ ਸਾਂਝੀਆਂ ਕਰਦੇ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।